ਖਬਰ ਹੁਸ਼ਿਆਰਪੁਰ ਸ਼ਹਿਰ ਤੋਂ ਹੈ, ਜਿੱਥੇ ਕਿ ਹੁਸ਼ਿਆਰਪੁਰ ਦੇ ਮੁਹੱਲਾ ਨਿਊ ਫਤਿਹਗੜ੍ਹ ਤੇ ਰਹਿਣ ਵਾਲੇ ਇੱਕ ਨੌਜਵਾਨ ਦੇ ਘਰ 6 ਦਿਨ ਪਹਿਲਾਂ ਇੱਕ ਧੀ ਨੇ ਜਨਮ ਲਿਆ ਸੀ ਤੇ ਜਨਮ ਤੋਂ ਕੁਝ ਸਮੇਂ ਬਾਅਦ ਹੀ ਉਕਤ ਬੱਚੀ ਬਿਮਾਰ ਹੋ ਗਈ ਸੀ, ਜਿਸ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ। ਪਰਿਵਾਰ ਦੀ ਆਰਥਿਕ ਹਾਲਤ ਠੀਕ ਨਾ ਹੋਣ ਕਾਰਨ ਨਵਜਨਮੀ ਬੱਚੀ ਦਾ ਪਿਤਾ ਉਸ ਦਾ ਇਲਾਜ ਕਰਵਾਉਣ ਤੋਂ ਅਸਮਰੱਥ ਹੈ, ਜਿਸ ਕਾਰਨ ਉਸ ਵੱਲੋਂ ਸ਼ਹਿਰ ਵਾਸੀਆਂ ਤੇ ਸਮਾਜ ਸੇਵੀਆਂ ਤੋਂ ਮਦਦ ਦੀ ਗੁਹਾਰ ਲਾਉਂਦਿਆਂ ਹੋਇਆਂ ਉਸ ਦੀ ਬੱਚੀ ਦਾ ਇਲਾਜ ਕਰਵਾਉਣ ਦੀ ਮੰਗ ਕੀਤੀ ਹੈ। ਜਾਣਕਾਰੀ ਦਿੰਦਿਆਂ ਹੁਸ਼ਿਆਰਪੁਰ ਦੇ ਕਮਲਾ ਚਿਲਡਰਨ ਹਸਪਤਾਲ 'ਚ ਮੌਜੂਦ ਬੱਚੀ ਦੇ ਪਿਤਾ ਲਾਲੀ ਨੇ ਦੱਸਿਆ ਕਿ ਉਸ ਦੇ ਘਰ 6 ਦਿਨ ਪਹਿਲਾਂ ਇੱਕ ਬੱਚੀ ਨੇ ਜਨਮ ਲਿਆ ਸੀ ਤੇ ਜਨਮ ਤੋਂ ਕੁਝ ਸਮੇਂ ਬਾਅਦ ਹੀ ਬੱਚੀ ਨੂੰ ਇਨਫੈਕਸ਼ਨ ਹੋ ਗਈ ਸੀ, ਜਿਸ ਕਾਰਨ ਉਸ ਦਾ ਇਲਾਜ ਚੱਲ ਰਿਹਾ ਹੈ। ਉਹਨਾਂ ਦੱਸਿਆ ਕਿ ਉਹ ਬਿਜਲੀ ਬੋਰਡ 'ਚ ਠੇਕਾ ਮੁਲਾਜ਼ਮ ਦੇ ਤੌਰ ਤੇ ਕੰਮ ਕਰ ਰਿਹਾ ਹੈ ਤੇ ਤਨਖਾਹ ਬੇਹੱਦ ਘੱਟ ਹੋਣ ਕਾਰਨ ਉਹ ਆਪਣੀ ਬੱਚੀ ਦਾ ਇਲਾਜ ਕਰਵਾਉਣ ਤੋਂ ਅਸਮਰੱਥ ਹੈ ਤੇ ਹਸਪਤਾਲ 'ਚ ਰੋਜ਼ਾਨਾ ਦਾ ਖਰਚ 7 ਤੋਂ 8 ਹਜ਼ਾਰ ਰੁਪਏ ਦਾ ਹੈ ਤੇ ਉਸ ਲਈ ਇਲਾਜ ਕਰਵਾਉਣਾ ਸੰਭਵ ਨਹੀਂ ਹੈ। ਬੱਚੀ ਦੇ ਪਿਤਾ ਨੇ ਸ਼ਹਿਰ ਵਾਸੀਆਂ ਤੇ ਸਮਾਜ ਸੇਵੀਆਂ ਤੋਂ ਮਦਦ ਦੀ ਗੁਹਾਰ ਲਾਉਂਦਿਆਂ ਹੋਇਆਂ ਬੱਚੀ ਦੇ ਇਲਾਜ ਲਈ ਮਦਦ ਮੰਗੀ ਹੈ। HoshiarPURNEWS ਦੇ ਨਾਲ chetan kashyap ਦੀ ਰਿਪੋਰਟ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ। ਤੇ ਮੇਰਾ ਸਰ ਨਾਮ ਹੈਗਾ ਲਾਲੀ, ਮੈਂ ਬਿਜਲੀ ਬੋਰਡ 'ਚ ਜੋਬ ਕਰਦਾ ਜੀ ਤੇ ਤਨਖਾਹ ਵੀ ਮੇਰੀ 10,000 ਆ। ਤੇ ਮੇਰੀ ਗੁੜੀਆ ਹੋਈ ਸੀਗੀ ਪਹਿਲਾਂ, ਵਾਈਫ ਦਾ ਜਿੱਦਾਂ ਆਪਰੇਟ ਕਰਾਇਆ ਸੈਂਟਰਲ ਹੋਸਪਿਟਲ ਦੇ ਵਿੱਚ, ਉਹਦੇ ਵਿੱਚ ਮੇਰਾ 60 ਤੋਂ 65,000 ਰੁਪਇਆ ਖਰਚਾ ਆ ਗਿਆ ਤੇ ਉਸ ਤੋਂ ਬਾਅਦ ਮੇਰੇ ਤੋਂ ਪੈਸਾ ਕੋਈ ਲਾਉਣ ਨੂੰ ਹੈ ਨਹੀਂ। ਤੇ ਉਸ ਤੋਂ ਬਾਅਦ ਮੇਰੀ ਗੁੜੀਆ ਨੂੰ ਕੱਲ੍ਹ ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ ਤੇ ਮੈਂ ਫਿਰ ਇੱਥੇ ਕਮਲਾ ਚਿਲਡਰਨ ਹੋਸਪਿਟਲ ਲੈ ਕੇ ਆਇਆ ਤੇ ਉਹਨਾਂ ਨੇ ਜਿੱਦਾਂ ਇਲਾਜ ਦੌਰਾਨ ਰੱਖਿਆ, ਡਾਕਟਰ ਸਾਹਿਬ ਕਹਿੰਦੇ ਕਿ ਇਨਫੈਕਸ਼ਨ ਬਹੁਤ ਜ਼ਿਆਦਾ ਵਾ ਤੇ ਗੁੜੀਆ ਨੂੰ 5 ਤੋਂ 7 ਦਿਨ ਵੀ ਰੱਖਣਾ ਪੈ ਸਕਦਾ ਵਾ। ਤੇ ਮੇਰੇ ਹੁਣ ਜੇਬ ਵੀ ਭਾਰ ਨਹੀਂ ਝੱਲਦੀ ਹੈਗੀ, ਕਿਉਂਕਿ ਮੇਰੇ ਤੋਂ ਪੈਸੇ ਸਾਰੇ ਖਤਮ ਹੋ ਚੁੱਕੇ ਆ। ਤੇ ਇਸ ਕਰਕੇ ਮੈਂ ਸਰ ਨੂੰ ਰਿਕੁਐਸਟ ਕੀਤੀ, ਡਾਕਟਰ ਸਾਹਿਬ ਨੂੰ ਵੀ, ਤੇ ਡਾਕਟਰ ਸਾਹਿਬ ਨੇ ਵੀ ਇਹਦੇ ਵਿੱਚ ਮੈਨੂੰ ਕਾਫੀ ਸਹਿਯੋਗ ਦਿੱਤਾ ਤੇ ਉਹਨਾਂ ਨੇ ਕਾਫੀ ਡਿਸਕਾਊਂਟ ਮੈਨੂੰ ਦਿੱਤਾ ਵਾ। ਤੇ ਬਾਕੀ ਮੈਂ ਸਾਰਿਆਂ ਨੂੰ, ਆਪਣੇ ਹੁਸ਼ਿਆਰਪੁਰ ਵਾਲੇ ਵਾਸੀਆਂ ਨੂੰ ਅਪੀਲ ਕਰਦਾ ਵਾਂ ਕਿ ਮੇਰੀ ਵੱਧ ਤੋਂ ਵੱਧ ਮਦਦ ਕਰੋ ਤਾਂ ਜੋ ਮੇਰੀ ਗੁੜੀਆ ਠੀਕ ਠਾਕ ਹੋ ਸਕੇ।
ਕਿੰਨਾ ਜਿਹੜਾ ਹੈਗਾ ਡੇਲੀ ਦਾ ਖਰਚਾ ਹੈਗਾ?
ਸਰ, 5000 ਰੁਪਈਆ ਡੇਲੀ ਦਾ ਖਰਚਾ ਜੀ 24 ਘੰਟਿਆਂ ਦਾ ਜੀ।
ਠੀਕ ਹੈ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਮੈਂ ਇਹੀ ਕਹਿਣਾ ਸੀਗਾ ਕਿ ਮੇਰੀ ਵੱਧ ਤੋਂ ਵੱਧ help ਕੀਤੀ ਜਾਵੇ ਜਿੰਨੀ ਵੀ ਸਰ ਹੋ ਸਕਦੀ ਹੈ ਜੀ।
ਤੁਹਾਡਾ ਟੈਲੀਫੋਨ ਨੰਬਰ ਕੀ ਹੈ?
ਸਰ, ਮੇਰਾ ਟੈਲੀਫੋਨ ਨੰਬਰ 98155 87431।
ਇੱਕ ਵਾਰੀ ਫੇਰ ਬੋਲ ਦਿਓ।
98155 87431। Google Pay, PhonePe, Paytm sir ਇੱਥੇ ਹੀ ਚੱਲਦਾ ਸਾਰਾ ਮੇਰਾ। Thank you sir.
ਜੀ, ਸਾਡੇ ਕੋਲ 4-5 ਦਿਨ ਦਾ ਬੱਚਾ ਇੱਕ ਦਾਖਲ ਹੈ, ਜਿਹਦੀ ਕਿ ਹਾਲਤ ਕਾਫੀ ਸੀਰੀਅਸ ਹੈ। ਬੱਚੇ ਨੂੰ ਕਾਫੀ ਇਨਫੈਕਸ਼ਨ ਹੈ, ਬੱਚੇ ਦਾ ਬੀਪੀ ਵੀ ਘੱਟ ਹੈ, ਬੱਚਾ ਆਕਸੀਜਨ ਤੇ ਹੈ। ਬੱਚੇ ਨੂੰ ਟਾਈਮ ਲੱਗੇਗਾ, 5 ਤੋਂ 7 ਦਿਨ ਬੱਚੇ ਨੂੰ ਲੱਗ ਸਕਦੇ ਆ। ਹਾਲੇ ਤੱਕ ਤਾਂ ਕੰਡੀਸ਼ਨ 'ਚ ਜ਼ਿਆਦਾ ਇੰਪਰੂਵਮੈਂਟ ਨਹੀਂ ਹੈ, ਬਟ ਉਮੀਦ ਕਰਦੇ ਹਾਂ, ਸਾਡੇ ਵੱਲੋਂ ਕੋਸ਼ਿਸ਼ ਪੂਰੀ ਰਹੇਗੀ।